ਉਧਰ ਵੇ, ਕੀ ਨਾਮ ਆ ਉਧਰ?
ਹਾਂ, ਮੇਰਾ ਨਾਮ ਭੁਪਿੰਦਰ ਸਿੰਘ ਜੀ।
ਕੀ ਹੋਇਆ ਕੀ ਹੈ?
ਮੇਰੇ ਫਾਦਰ ਸਾਹਿਬ ਆ ਰਹੇ ਨੇ ਦੁੱਧ ਦੇ ਕੇ, ਕੋਈ ਅਚਾਨਕ ਗੱਡੀ ਵਾਲਾ ਤੇਜ਼ ਸਪੀਡੇ ਆ ਕੇ ਉਹਨਾਂ ਨੂੰ ਸਾਈਡ ਮਾਰ ਗਿਆ ਆ।
ਹਾਂਜੀ। ਤੇ ਕਾਤੇ ਡੈਡੀ?
ਇਹ ਡੈਡੀ ਸਾਈਕਲ ਤੇ ਸੀਗੇ।
ਕਿੱਥੋਂ ਆ ਰਹੇ ਸੀ?
ਕ- Kalanaur ਤੋਂ ਆ ਰਹੇ ਸੀ।
ਕੀ ਠੀਕ ਨੇ ਉਹ?
ਨਹੀਂ ਜੀ, ਮੌਕੇ ਤੇ ਪੂਰੇ ਹੋ ਗਿਆ।
ਕਿੰਨੇ ਭੈਣ ਭਰਾ ਜੀ?
ਅਸੀਂ ਦੋ ਭੈਣ ਭਰਾਵਾਂ ਜੀ।
ਕੀ ਤੁਸੀਂ ਮੰਗ ਕਰਦੇ ਪ੍ਰਸ਼ਾਸਨ?
ਮੰਗ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਜੀ।
ਕੀ ਨਾਂ ਡੈਡੀ ਦਾ?
ਡੈਡੀ ਦਾ ਨਾਮ ਹਰਭਜਨ ਸਿੰਘ ਜੀ।
ਪਿੰਡ?
ਪਿੰਡ Kalanaur ਹੀ ਹੈ ਜੀ।
ਸਰ, ਕੀ ਨਾਂ ਹੈ ਇਹਨਾਂ?
ਤੇ ਅੱਜ ਹਰਭਜਨ ਸਿੰਘ ਪੁੱਤਰ ਇੰਦਰ ਸਿੰਘ Kalanaur ਦਾ ਰਹਿਣ ਵਾਲਾ ਸੀ। ਇਹ Kalanaur ਤੋਂ ਆਪਣੇ ਘਰ ਨੂੰ ਜਾ ਰਿਹਾ ਸੀ ਤੇ ਜਦੋਂ ਇੱਥੇ ਪੁੱਜਾ ਤੇ ਕੋਈ ਨਾਮ ਵੀ ਵਹੀਕਲ ਨਾਲ ਐਕਸੀਡੈਂਟ ਹੋ ਗਿਆ, ਇਹਦੀ ਮੌਕੇ ਤੇ ਮੌਤ ਹੋ ਗਈ ਹੈ।
ਹਾਂਜੀ ਹਾਂਜੀ।
ਤਫਤੀਸ਼ ਅਸੀਂ ਕਰ ਰਹੇ ਹਾਂ ਜੀ।
ਸਰ, ਕੋਈ ਜਿੰਨਾ ਵੱਜਿਆ ਉਹਦੀ ਕੋਈ?
ਅਜੇ ਸਾਨੂੰ ਅਜੇ ਕੋਈ ਪਤਾ ਨਹੀਂ ਲੱਗਾ, ਆਪਾਂ ਤਾਂ ਟਰੇਸ ਕਰਕੇ ਤੇ ਜਲਦੀ ਟਰੇਸ ਕਰ ਲਾਂਗੇ।
ਇਹ ਸਰ ਕਾਤੇ ਹੀ?
ਇਹ ਸਾਈਕਲ ਤੇ ਜਾ ਰਿਹਾ।
ਉਧਰ ਵੇ, ਕੀ ਨਾਮ ਆ ਉਧਰ?
ਹਾਂ, ਮੇਰਾ ਨਾਮ ਭੁਪਿੰਦਰ ਸਿੰਘ ਜੀ।
ਕੀ ਹੋਇਆ ਕੀ ਹੈ?
ਮੇਰੇ ਫਾਦਰ ਸਾਹਿਬ ਆ ਰਹੇ ਨੇ ਦੁੱਧ ਦੇ ਕੇ, ਕੋਈ ਅਚਾਨਕ ਗੱਡੀ ਵਾਲਾ ਤੇਜ਼ ਸਪੀਡੇ ਆ ਕੇ ਉਹਨਾਂ ਨੂੰ ਸਾਈਡ ਮਾਰ ਗਿਆ ਆ।
ਹਾਂਜੀ। ਤੇ ਕਾਤੇ ਡੈਡੀ?
ਇਹ ਡੈਡੀ ਸਾਈਕਲ ਤੇ ਸੀਗੇ।
ਕਿੱਥੋਂ ਆ ਰਹੇ ਸੀ?
ਕ- Kalanaur ਤੋਂ ਆ ਰਹੇ ਸੀ।
ਕੀ ਠੀਕ ਨੇ ਉਹ?
ਨਹੀਂ ਜੀ, ਮੌਕੇ ਤੇ ਪੂਰੇ ਹੋ ਗਿਆ।
ਕਿੰਨੇ ਭੈਣ ਭਰਾ ਜੀ?
ਅਸੀਂ ਦੋ ਭੈਣ ਭਰਾਵਾਂ ਜੀ।
ਕੀ ਤੁਸੀਂ ਮੰਗ ਕਰਦੇ ਪ੍ਰਸ਼ਾਸਨ?
ਮੰਗ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਜੀ।
ਕੀ ਨਾਂ ਡੈਡੀ ਦਾ?
ਡੈਡੀ ਦਾ ਨਾਮ ਹਰਭਜਨ ਸਿੰਘ ਜੀ।
ਪਿੰਡ?
ਪਿੰਡ Kalanaur ਹੀ ਹੈ ਜੀ।
ਸਰ, ਕੀ ਨਾਂ ਹੈ ਇਹਨਾਂ?
ਤੇ ਅੱਜ ਹਰਭਜਨ ਸਿੰਘ ਪੁੱਤਰ ਇੰਦਰ ਸਿੰਘ Kalanaur ਦਾ ਰਹਿਣ ਵਾਲਾ ਸੀ। ਇਹ Kalanaur ਤੋਂ ਆਪਣੇ ਘਰ ਨੂੰ ਜਾ ਰਿਹਾ ਸੀ ਤੇ ਜਦੋਂ ਇੱਥੇ ਪੁੱਜਾ ਤੇ ਕੋਈ ਨਾਮ ਵੀ ਵਹੀਕਲ ਨਾਲ ਐਕਸੀਡੈਂਟ ਹੋ ਗਿਆ, ਇਹਦੀ ਮੌਕੇ ਤੇ ਮੌਤ ਹੋ ਗਈ ਹੈ।
ਹਾਂਜੀ ਹਾਂਜੀ।
ਤਫਤੀਸ਼ ਅਸੀਂ ਕਰ ਰਹੇ ਹਾਂ ਜੀ।
ਸਰ, ਕੋਈ ਜਿੰਨਾ ਵੱਜਿਆ ਉਹਦੀ ਕੋਈ?
ਅਜੇ ਸਾਨੂੰ ਅਜੇ ਕੋਈ ਪਤਾ ਨਹੀਂ ਲੱਗਾ, ਆਪਾਂ ਤਾਂ ਟਰੇਸ ਕਰਕੇ ਤੇ ਜਲਦੀ ਟਰੇਸ ਕਰ ਲਾਂਗੇ।
ਇਹ ਸਰ ਕਾਤੇ ਹੀ?
ਇਹ ਸਾਈਕਲ ਤੇ ਜਾ ਰਿਹਾ।
ਉਧਰ ਵੇ, ਕੀ ਨਾਮ ਆ ਉਧਰ?
ਹਾਂ, ਮੇਰਾ ਨਾਮ ਭੁਪਿੰਦਰ ਸਿੰਘ ਜੀ।
ਕੀ ਹੋਇਆ ਕੀ ਹੈ?
ਮੇਰੇ ਫਾਦਰ ਸਾਹਿਬ ਆ ਰਹੇ ਨੇ ਦੁੱਧ ਦੇ ਕੇ, ਕੋਈ ਅਚਾਨਕ ਗੱਡੀ ਵਾਲਾ ਤੇਜ਼ ਸਪੀਡੇ ਆ ਕੇ ਉਹਨਾਂ ਨੂੰ ਸਾਈਡ ਮਾਰ ਗਿਆ ਆ।
ਹਾਂਜੀ। ਤੇ ਕਾਤੇ ਡੈਡੀ?
ਇਹ ਡੈਡੀ ਸਾਈਕਲ ਤੇ ਸੀਗੇ।
ਕਿੱਥੋਂ ਆ ਰਹੇ ਸੀ?
ਕ- Kalanaur ਤੋਂ ਆ ਰਹੇ ਸੀ।
ਕੀ ਠੀਕ ਨੇ ਉਹ?
ਨਹੀਂ ਜੀ, ਮੌਕੇ ਤੇ ਪੂਰੇ ਹੋ ਗਿਆ।
ਕਿੰਨੇ ਭੈਣ ਭਰਾ ਜੀ?
ਅਸੀਂ ਦੋ ਭੈਣ ਭਰਾਵਾਂ ਜੀ।
ਕੀ ਤੁਸੀਂ ਮੰਗ ਕਰਦੇ ਪ੍ਰਸ਼ਾਸਨ?
ਮੰਗ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਜੀ।
ਕੀ ਨਾਂ ਡੈਡੀ ਦਾ?
ਡੈਡੀ ਦਾ ਨਾਮ ਹਰਭਜਨ ਸਿੰਘ ਜੀ।
ਪਿੰਡ?
ਪਿੰਡ Kalanaur ਹੀ ਹੈ ਜੀ।
ਸਰ, ਕੀ ਨਾਂ ਹੈ ਇਹਨਾਂ?
ਤੇ ਅੱਜ ਹਰਭਜਨ ਸਿੰਘ ਪੁੱਤਰ ਇੰਦਰ ਸਿੰਘ Kalanaur ਦਾ ਰਹਿਣ ਵਾਲਾ ਸੀ। ਇਹ Kalanaur ਤੋਂ ਆਪਣੇ ਘਰ ਨੂੰ ਜਾ ਰਿਹਾ ਸੀ ਤੇ ਜਦੋਂ ਇੱਥੇ ਪੁੱਜਾ ਤੇ ਕੋਈ ਨਾਮ ਵੀ ਵਹੀਕਲ ਨਾਲ ਐਕਸੀਡੈਂਟ ਹੋ ਗਿਆ, ਇਹਦੀ ਮੌਕੇ ਤੇ ਮੌਤ ਹੋ ਗਈ ਹੈ।
ਹਾਂਜੀ ਹਾਂਜੀ।
ਤਫਤੀਸ਼ ਅਸੀਂ ਕਰ ਰਹੇ ਹਾਂ ਜੀ।
ਸਰ, ਕੋਈ ਜਿੰਨਾ ਵੱਜਿਆ ਉਹਦੀ ਕੋਈ?
ਅਜੇ ਸਾਨੂੰ ਅਜੇ ਕੋਈ ਪਤਾ ਨਹੀਂ ਲੱਗਾ, ਆਪਾਂ ਤਾਂ ਟਰੇਸ ਕਰਕੇ ਤੇ ਜਲਦੀ ਟਰੇਸ ਕਰ ਲਾਂਗੇ।
ਇਹ ਸਰ ਕਾਤੇ ਹੀ?
ਇਹ ਸਾਈਕਲ ਤੇ ਜਾ ਰਿਹਾ।